ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਪੀੜਤ ਪਰਿਵਾਰਾਂ ਤੇ ਇਲਾਕਾ ਨਿਵਾਸੀਆਂ ਵੱਲੋਂ 9 ਦਸੰਬਰ ਸੋਮਵਾਰ ਨੂੰ ਐਸਐਸਪੀ ਦੇ ਘਿਰਾਓ ਦੀਆਂ ਤਿਆਰੀਆਂ ਮੁਕੰਮਲ। ਬਲਵਿੰਦਰ ਕੁੰਭੜਾ ਨੇ ਪੁਲਿਸ ਤੋਂ ਪੀੜਤ ਲੋਕਾਂ ਨੂੰ ਇਸ ਘਿਰਾਓ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਦੀ ਕੀਤੀ ਅਪੀਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਪਿਛਲੇ ਦਿਨੀ ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਵੱਲੋਂ ਦੋ ਪੰਜਾਬੀ ਨੌਜਵਾਨਾਂ ਦੇ ਕੀਤੇ ਗਏ ਕਤਲ ਦੇ ਸੰਬੰਧ ਵਿੱਚ ਲਗਾਏ ਗਏ ਧਰਨੇ ਦੀ ਰੰਜਿਸ਼ ਵਿੱਚ ਦੋ ਧਰਨਾਕਾਰੀਆਂ ਤੇ ਕੀਤੇ ਗਏ ਪਰਚੇ ਰੱਦ ਕਰਾਉਣ ਅਤੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਪੀੜਤ ਪਰਿਵਾਰਾਂ, ਇਲਾਕਾ ਨਿਵਾਸੀਆਂ ਅਤੇ ਪਿੰਡ ਵਾਸੀਆਂ ਵੱਲੋਂ ਕੀਤੇ ਗਏ ਐਸਐਸਪੀ ਮੋਹਾਲੀ ਦੇ ਘਿਰਾਓ ਦੇ ਐਲਾਨ ਸੰਬੰਧੀ ਅੱਜ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਕਿਹਾ ਕਿ ਇਸ ਪ੍ਰਦਰਸ਼ਨ ਵਿੱਚ ਪੂਰੇ ਪੰਜਾਬ ਤੋਂ ਪੀੜਤ ਪਰਿਵਾਰਾਂ ਦੇ ਹਮਦਰਦੀ ਲੋਕ ਪਹੁੰਚ ਰਹੇ ਹਨ। ਇਸ ਨਾਦਰ ਸ਼ਾਹੀ ਸਰਕਾਰ ਅਤੇ ਪੁਲਿਸ ਦੀਆਂ ਵਧੀਕੀਆਂ ਦੇ ਵਿਰੋਧ ਵਿੱਚ ਅਸੀਂ ਡਟ ਕੇ ਖੜੇ ਹਾਂ ਤੇ ਹਮੇਸ਼ਾ ਖੜੇ ਰਹਾਂਗੇ। ਦੋ ਧਰਨਾਕਾਰੀ ਪਰਮਿੰਦਰ ਸਿੰਘ ਸੋਹਾਣਾ ਅਤੇ ਮਨਦੀਪ ਸਿੰਘ ਕੁੰਭੜਾ ਤੇ ਪੁਲਿਸ ਵੱਲੋਂ ਕੀਤੇ ਗਏ ਨਾਜਾਇਜ਼ ਪਰਚੇ ਜਦੋਂ ਤੱਕ ਪੁਲਿਸ ਰੱਦ ਨਹੀਂ ਕਰਦੀ ਤੇ ਪੀੜਤ ਪਰਿਵਾਰਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰਦੀ, ਸਾਡਾ ਸੰਘਰਸ਼ ਜਾਰੀ ਰਹੇਗਾ। ਉਨ੍ਹਾਂ ਕਿਹਾ ਕਿ 9 ਦਸੰਬਰ ਨੂੰ ਸਵੇਰੇ 11 ਵਜੇ ਇਹ ਘਿਰਾਓ ਕੀਤਾ ਜਾਵੇਗਾ। ਕੁੰਭੜਾ ਨੇ ਪੰਜਾਬ ਦੇ ਪੁਲਿਸ ਦੇ ਸਤਾਏ ਪੀੜਤਾਂ ਨੂੰ ਇਸ ਘਿਰਾਓ ਵਿੱਚ ਪਹੁੰਚਣ ਦੀ ਅਪੀਲ ਕੀਤੀ ਤੇ ਸਮੂਹ ਪਿੰਡ ਕੁੰਭੜਾ ਨਿਵਾਸੀ ਤੇ ਇਲਾਕਾ ਨਿਵਾਸੀਆਂ ਨੂੰ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ। ਉਨ੍ਹਾਂ ਪ੍ਰੈਸ ਮੀਡੀਆ ਨੂੰ ਵੀ ਸਮੇਂ ਤੇ ਪਹੁੰਚ ਕੇ ਕਵਰੇਜ ਕਰਨ ਦਾ ਸੱਦਾ ਦਿੱਤਾ। ਇਸ ਮੌਕੇ ਉਨ੍ਹਾਂ ਨਾਲ ਰੇਸ਼ਮ ਸਿੰਘ ਕਾਲੋਂ, ਗੁਰਨਾਮ ਕੌਰ ਸਾਬਕਾ ਬਲਾਕ ਸੰਮਤੀ ਮੈਂਬਰ, ਪ੍ਰਿੰਸੀਪਲ ਬਨਵਾਰੀ ਲਾਲ, ਹਰਨੇਕ ਸਿੰਘ ਮਲੋਆ, ਲਖਵਿੰਦਰ ਸਿੰਘ, ਰਣਜੀਤ ਸਿੰਘ, ਸੰਤਾ ਸਿੰਘ, ਮਨਜੀਤ ਸਿੰਘ, ਪ੍ਰਦੀਪ ਸਿੰਘ, ਸੁਰਿੰਦਰ ਸਿੰਘ ਕੰਡਾਲਾ, ਪਰਮਿੰਦਰ ਸਿੰਘ, ਸੰਧੂ ਸਾਹਿਬ, ਪ੍ਰਭ ਸਿੰਘ, ਨਰਿੰਦਰ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਬਲਵਿੰਦਰ ਕੁੰਭੜਾ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਪ੍ਰੈਸ ਰਾਹੀਂ ਅਨੁਸ਼ਾਸਨ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਮੌਜੂਦਾ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਜਿਹੜਾ ਪਿਛਲੇ ਦਿਨੀ ਪਿੰਡ ਕੁੰਭੜਾ 'ਚ ਦੋ ਬੱਚਿਆਂ ਦੇ ਕਤਲ ਹੋਇਆ, ਪ੍ਰਵਾਸੀਆਂ ਨੇ ਕਤਲ ਕੀਤਾ ਪੰਜਾਬੀ ਮੁੰਡਿਆਂ ਦਾ, ਉਹਦੇ ਸਬੰਧ 'ਚ ਜਿਹੜਾ ਹੈ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਜਿਹੜੀਆਂ ਧੱਕਾਸ਼ਾਹੀਆਂ ਤੇ ਲੱਗਿਆ ਹੋਇਆ ਹੈ ਤੇ ਜਿਹੜੀਆਂ ਉਹ ਬੱਚਿਆਂ ਦੇ ਪੇਰੈਂਟਸਾਂ ਨਾਲ, ਮਾਂ-ਬਾਪਾਂ ਨਾਲ ਜਾਂ ਪਿੰਡ ਵਾਸੀਆਂ ਨਾਲ ਕੋਈ ਵਾਅਦੇ ਕੀਤੇ ਸੀ ਜਦੋਂ ਧਰਨਾ ਚੱਕਿਆ ਗਿਆ ਸੀ ਏਅਰਪੋਰਟ ਰੋਡ ਤੇ, ਉਹ ਕੋਈ ਵੀ ਵਾਅਦਾ ਜਿਹੜਾ ਸਰਕਾਰ ਨੇ ਪੂਰਾ ਨਹੀਂ ਕੀਤਾ। ਉਸ ਕਰਕੇ ਸਾਡਾ ਜਿਹੜਾ ਪਿੰਡ ਵਾਸੀਆਂ ਦਾ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ, ਇਕੱਠ ਕਰਕੇ ਐਲਾਨ ਕੀਤਾ ਗਿਆ ਸੀ 9 ਤਰੀਕ ਦਿਨ ਸੋਮਵਾਰ ਨੂੰ ਵੀ ਜਿਹੜਾ ਐਸਐਸਪੀ ਮੋਹਾਲੀ ਦਾ ਘਿਰਾਓ ਕੀਤਾ ਜਾਵੇਗਾ ਤੇ ਸਰਕਾਰ ਦੇ ਕੀਤੇ ਗਏ ਵਾਅਦੇ ਯਾਦ ਕਰਾਏ ਜਾਣਗੇ ਤੇ ਜਿਹੜੇ ਉਹਨਾਂ ਦੇ ਸਮਰਥਕ ਸੀ ਉਹਨਾਂ ਦੀ ਮਾਲੀ ਸਹਾਇਤਾ ਕਰਨ ਲਈ ਜਾਂ ਉਹਨਾਂ ਦੀ ਦੇਖ ਰੇਖ ਲਈ ਜਿਹੜੇ ਲੋਕਾਂ ਨੇ ਅੱਗੇ ਆਉਣਾ ਸੀ, ਪੈਰਵਾਈ ਕਰਨੀ ਸੀ ਕੇਸ ਦੀ, ਉਹਨਾਂ ਦੇ ਪਰਚੇ ਦਰਜ ਕਰਨੇ ਇੱਥੇ ਦੀ ਪੁਲਿਸ ਨੇ ਸ਼ੁਰੂ ਕਰ ਦਿੱਤੇ ਸੀ। ਜਦ ਕਿ ਦੋ ਵਿਅਕਤੀਆਂ ਦੇ, ਜਿਵੇਂ ਪਰਮਿੰਦਰ ਸੋਹਾਣਾ ਤੇ ਮਨਦੀਪ ਸਿੰਘ ਜੀ ਮੇਰਾ ਬੇਟਾ, ਉਹਨਾਂ ਦੇ ਪਰਚਾ ਦਰਜ ਕਰਨਾ ਸ਼ੁਰੂ ਕਰ ਦਿੱਤਾ ਤੇ ਹੋਰ ਵੀ ਕਰ ਸਕਦੀ ਹੈ ਪੰਜਾਬ ਦੀ ਪੁਲਿਸ। ਤੇ ਇਸ ਅੰਨੀ ਤੇ ਬੋਲੀ ਤੇ ਗੂੰਗੀ ਪੁਲਿਸ ਨੂੰ ਤੇ ਪੰਜਾਬ ਸਰਕਾਰ, ਕਮੇਡੀਅਨ ਸਰਕਾਰ ਨੂੰ ਅਸੀਂ ਪੂਰੀ ਤੁਹਾਡੇ ਰਾਹੀਂ ਤਾੜਨਾ ਕਰਦੇ ਹਾਂ ਤੇ ਅਸੀਂ ਜਿਹੜੀ ਆ 9 ਤਰੀਕ ਦੀ ਸੋਮਵਾਰ ਦੀ ਪੂਰੀ ਜੋਰਾਂ ਸ਼ੋਰਾਂ ਤੇ ਤਿਆਰੀ ਕਰ ਰਹੇ ਹਾਂ। ਸਾਡੇ ਕੋਲ ਤੁਹਾਡੇ ਨਾਲ ਹੀ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿਹੜਾ ਪੰਜਾਬ ਪੁਲਿਸ ਤੋਂ ਜਾਂ ਮੋਹਾਲੀ ਪੁਲਿਸ ਤੋਂ ਤੰਗ ਪਰੇਸ਼ਾਨ ਨੇ ਲੋਕ, ਉਹ ਸਾਰੇ 9 ਤਰੀਕ ਦਿਨ ਸੋਮਵਾਰ ਨੂੰ ਐਸਐਸਪੀ ਦਫ਼ਤਰ 11 ਵਜੇ ਪਹੁੰਚਣ। ਸਾਡੇ ਕੋਲ ਅੱਜ ਸਮਗੌਲੀ ਪਿੰਡ ਤੋਂ ਜਿਹੜੇ ਸਾਰੇ ਚੱਲ ਰਹੇ ਹਨ, ਜਿਹਨਾਂ ਦਾ ਵਿਵਾਦ ਚੱਲ ਰਿਹਾ, ਪਰ ਉੱਥੇ ਡੇਰਾਬੱਸੀ ਥਾਣੇ ਦਾ ਘਿਰਾਓ ਕਰਨਾ ਸੀ, ਉਹ ਕਾਤਲਾਂ ਕਰਕੇ, ਥੋੜਾ ਜਿਹਾ ਹਮਲੇ ਕਰਕੇ, ਉਸ ਝਮੇਲੇ ਕਰਕੇ ਅੱਗੇ ਪਾਇਆ ਸੀ, ਪਰ ਅੱਗੇ ਨਹੀਂ ਰੱਖ ਸਕੇ। ਹੁਣ ਇਹ ਵੀ ਜਿਹੜਾ ਮਸਲਾ ਹੈ ਪਿੰਡ ਸਮਗੌਲੀ ਵਾਲਾ, ਉਸੇ ਦਿਨ ਰੱਖਿਆ ਜਾਊਗਾ ਤੇ ਸਮਗੌਲੀ ਪਿੰਡ ਤੋਂ ਵੱਧ ਤੋਂ ਵੱਧ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ, ਇਹ ਬੰਦਿਆਂ ਨੂੰ ਅਪੀਲ ਕਰਦੇ ਹਾਂ, ਸਾਰੇ ਸਾਰੇ ਆਗੂਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਉਹ ਬੱਚਿਆਂ ਦੀ ਸਹਾਇਤਾ ਲਈ, ਬੱਚਿਆਂ ਦੇ ਮਾਪੇ ਦੇ ਸਹਿਯੋਗ ਲਈ, ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਤੁਹਾਡੀ ਸਾਰੇ ਸਹਿਯੋਗਾਂ ਦੀ ਲੋੜ ਹੈ। ਤੇ ਸਾਰੀ ਖੱਬੀਆਂ ਪਾਰਟੀਆਂ, ਜਿਵੇਂ ਗੱਲ ਬੀਜੇਪੀ ਦੀ ਕਰ ਲਈਏ, ਗੱਲ ਕਾਂਗਰਸ ਦੀ ਕਰ ਲਈਏ, ਗੱਲ ਅਕਾਲੀ ਦਲ ਦੀ ਕਰ ਲਈਏ ਜਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ, ਤੇ ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸਾਰੇ ਵੀਰਾਂ ਨੂੰ ਬੇਨਤੀ ਹੈ ਵੱਧ ਚੜ ਕੇ ਆਪਣਾ 9 ਤਰੀਕ ਸੋਮਵਾਰ ਨੂੰ 11 ਵਜੇ ਐਸਐਸਪੀ ਦਫ਼ਤਰ ਪਹੁੰਚੋ, ਤਾਂ ਕਿ ਜਿਹੜੇ ਵੀ ਵੀਰ ਪੁਲਿਸ ਤੋਂ ਪੀੜਤ ਨੇ ਆਪਣੇ ਸਾਰੇ ਡਾਕੂਮੈਂਟ ਲੈ ਕੇ, ਰਿਕਾਰਡ ਲੈ ਕੇ ਪਹੁੰਚੋ, ਤਾਂ ਕਿ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਕਰਿਆ ਜਾਵੇ ਤੇ ਸਰਕਾਰ ਦੀ ਪਿਛਲੇ 3 ਸਾਲਾਂ ਦਾ ਜਿਹੜਾ ਲੇਖਾ ਜੋਖਾ ਉੱਥੇ ਪ੍ਰੈਸ ਸਾਹਮਣੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।